ਧਮਾਕਾ ਹੋਇਆ ਹੈ ਤੇ ਪੁੰਛ ਦੇ ਗੁਰਦੁਆਰਾ ਸਾਹਿਬ ਬੈਠਕ ਮਹੰਤ ਸਿੰਘ ਬਾਹਰ ਧਮਾਕਾ ਹੋਇਆ ਦੱਸਿਆ ਜਾ ਰਿਹਾ ਹੈ। ਕਾਬਿਲੇ ਗੌਰ ਹੈ ਕਿ ਰਾਤ ਕਰੀਬ 11:30 ਵਜੇ ਆ ਬਲਾਸਟ ਹੋਇਆ ਹੈ, ਧਮਾਕਾ ਹੋਇਆ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਰਿਹਾ ਹੈ, ਪਰ ਗੁਰਦੁਆਰੇ ਦੀਆਂ ਕੰਧਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਇਸ ਦੇ ਵਿਚਾਲੇ ਗੁਰਦੁਆਰੇ ਦੀਆਂ ਬਾਹਰੀ ਕੰਧਾਂ ਨੂੰ ਨੁਕਸਾਨ ਪਹੁੰਚਿਆ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ, ਸੁਰੱਖਿਆ ਵਧਾਈ ਗਈ ਹੈ ਤੇ ਪੁਲਿਸ ਅਤੇ ਫੌਜ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਵਿਚਾਲੇ ਦੱਸ ਦਈਏ ਕਿ ਫੋਰੈਂਸਿਕ ਟੀਮ ਨੇ ਸੈਂਪਲ ਇਕੱਠੇ ਕੀਤੇ ਨੇ। ਇਸ ਤੋਂ ਪਹਿਲਾਂ ਪੁੰਛ ਦੇ ਸੂਰਨਕੋਟ 'ਚ ਵੀ ਦੋ ਧਮਾਕੇ ਹੋਏ ਨੇ। ਇੱਕ ਧਮਾਕਾ ਮੰਦਰ ਕੰਪਲੈਕਸ ਅਤੇ ਦੂਜਾ MIS camp 'ਚ ਹੋਇਆ ਸੀਗਾ। ਹਾਲਾਂਕਿ ਜਾਂਚ ਦਾ ਵਿਸ਼ਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਵੇਖਿਆ ਜਾ ਸਕਦਾ ਹੈ ਕਿ ਵੱਡੀ ਤਾਦਾਦ 'ਚ ਫੌਜ ਦੇ ਜਵਾਨ ਉੱਥੇ ਮੌਜੂਦ ਹੈ। ਵੱਡੀ ਤਾਦਾਦ 'ਚ ਜੋ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਉੱਥੇ ਮੈਂਬਰ ਮੌਜੂਦ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਗੁਰਦੁਆਰਾ ਸਾਹਿਬ ਦੀਆਂ, ਜਿਸ ਦੇ ਕਿ ਬਾਹਰ ਧਮਾਕਾ ਹੋਇਆ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਰਿਹਾ ਹੈ। ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਰਾਤ ਕਰੀਬ 11:30 ਵਜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ ਤੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਰਿਹਾ ਹੈ। News18 Punjab ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਮੇਰੇ ਨਾਲ ਮੇਰੇ ਸਹਿਯੋਗੀ ਤੇਜਿੰਦਰ ਸੋਢੀ ਫੋਨ ਲਾਈਨ ਤੇ ਮੌਜੂਦ ਨੇ। ਤੇਜਿੰਦਰ, ਤਫਤੀਸ਼ ਨਾਲ ਜਾਣਨਾ ਚਾਹਾਂਗੇ ਕਿ ਇਹ ਧਮਾਕਾ ਕਦੋਂ ਤੇ ਕਿਵੇਂ ਵਾਪਰਿਆ?
ਦੇਖੋ, ਰਾਤ ਨੂੰ ਕੋਈ 11:30 ਤੇ 11:45 ਦੇ ਵਿੱਚ ਦੀ ਘਟਨਾ ਹੈਗੀ, ਜਦੋਂ ਪੁੰਛ ਦਾ ਜਿਹੜਾ ਇਹ ਇਲਾਕਾ ਹੈ, ਇੱਕ ਹਸਪੀਟਲ ਤੇ ਇੱਕ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਬਲਾਸਟ ਹੁੰਦਾ ਹੈ। ਜਿਹੜੀ ਇਨਵੈਸਟੀਗੇਸ਼ਨ ਹੋਈ, ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਚਾਈਨੀਜ਼ ਗ੍ਰਨੇਡ ਸੀਗਾ ਜਿਹੜਾ ਉੱਥੇ ਸੁੱਟਿਆ ਗਿਆ ਹੈ। ਜਦੋਂ ਇਹ ਬਲਾਸਟ ਹੋਇਆ, ਉਹਦੇ ਬਾਅਦ ਹੀ ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਤੇ ਜਿੰਨੀ ਵੀ ਉੱਥੇ ਸਿਕਿਉਰਿਟੀ ਏਜੰਸੀਜ਼ ਦੀ ਟੀਮਸ ਹੈਗੀਆਂ, ਉਹ ਮੌਕਾ ਵਾਰਦਾਤ ਤੇ ਪਹੁੰਚ ਗਈਆਂ। Jammu Kashmir ਪੁਲਿਸ, ਆਰਮੀ ਮੌਕਾ ਵਾਰਦਾਤ ਤੇ ਪਹੁੰਚੀਆਂ ਤੇ ਉੱਥੇ ਜਾ ਕੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਗਈ ਸੀ। ਸੀਸੀਟੀਵੀ ਫੁਟੇਜ ਜਿਹੜੀ ਉਸ ਏਰੀਆ ਦੀ ਹੈਗੀ, ਉਹਨੂੰ ਖੰਗਾਲਿਆ ਜਾ ਰਿਹਾ ਸੀ ਇਹ ਦੇਖਣ ਵਾਸਤੇ ਕਿ ਇਸ ਜਿਹੜੇ ਧਮਾਕੇ ਦੇ ਪਿੱਛੇ ਕੌਣ ਜਿਹੜਾ ਹੈ ਉਹ ਮੁਲੱਵਿਸ ਹੈ। ਪੁੰਛ ਪੁਲਿਸ ਨੇ ਕੱਲ ਦੇਰ ਰਾਤ ਇੱਕ ਸਟੇਟਮੈਂਟ ਜਾਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਇੱਕ ਸਸਪੈਕਟਡ ਸਮਾਲ ਇੰਟੈਂਸਿਟੀ ਦਾ ਐਕਸਪਲੋਜਨ ਦੀ ਆਵਾਜ਼ ਆਈ ਸੀ ਪੁੰਛ ਹਸਪੀਟਲ ਦੇ ਨੇੜੇ, ਉੱਥੇ ਗੁਰਦੁਆਰਾ ਸਾਹਿਬ ਵੀ ਹੈਗਾ। ਉਹਦੇ ਬਾਅਦ ਹੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਗਈ ਸੀ ਤੇ ਕਿਸ ਤਰ੍ਹਾਂ ਦਾ ਇਹ ਬਲਾਸਟ ਹੈ, ਕੀ ਐਕਸਪਲੋਸਿਵਸ ਯੂਜ਼ ਕੀਤੇ ਗਏ ਨੇ, ਗ੍ਰਨੇਡ ਸੀਗਾ ਜਾਂ ਕੋਈ ਹੋਰ ਬਲਾਸਟ ਸੀਗਾ, ਉਹਦੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ। ਲੇਕਿਨ ਜਿਹੜੇ ਪੁਲਿਸ ਦੇ ਸੋਰਸ ਹੈਗੇ, ਉਹ ਸਾਨੂੰ ਦੱਸ ਰਹੇ ਕਿ ਮੋਸਟ ਲਾਈਕਲੀ ਚਾਈਨੀਜ਼ ਗ੍ਰਨੇਡ ਹੈਗਾ ਜਿਹੜਾ ਸੁੱਟਿਆ ਗਿਆ ਸੀਗਾ। ਤੁਹਾਨੂੰ ਯਾਦ ਹੋਏਗਾ, ਕੁਝ ਮਹੀਨੇ ਪਹਿਲੇ ਇੱਕ ਸਿਮਿਲਰ ਟਾਈਪ ਆਫ ਐਕਸਪਲੋਜਨ ਜਿਹੜਾ ਹੈ ਉਹ ਪੁੰਛ ਵਿੱਚ ਹੋਇਆ ਸੀਗਾ, ਇੱਕ ਹੋਰ ਰਿਲੀਜੀਅਸ ਪਲੇਸ ਦੇ ਬਾਹਰ, ਜਿਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ।
ਤੇ ਕੱਲ ਰਾਤ ਦੀ ਜਿਹੜੀ ਘਟਨਾ ਹੈਗੀ, ਉਹਦੇ ਵਿੱਚ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ। ਤੇ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਹੜੇ ਅੱਤਵਾਦੀ ਇਸ ਇਲਾਕੇ ਵਿੱਚ ਛੁਪੇ ਹੋਏ ਨੇ, ਉਹ ਆਪਣੀ ਪ੍ਰੈਜ਼ੈਂਸ ਦੱਸਣ ਲਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਰਹੇ ਜੀ।
ਤੇਜਿੰਦਰ, ਜਦੋਂ ਪੂਰਾ ਹਾਦਸਾ ਵਾਪਰਿਆ ਸੀਗਾ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਚਾਈਨੀਜ਼ ਗ੍ਰੇਨੇਡ ਨਾਲ ਅਟੈਕ ਕੀਤਾ ਗਿਆ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਉਸ ਟਾਈਮ ਕੌਣ ਮੌਜੂਦ ਸੀ?
ਦੇਖੋ, ਰਾਤ ਦਾ ਟਾਈਮ ਸੀਗਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਵਕਤ ਕੋਈ ਜ਼ਿਆਦਾ ਲੋਕ ਮੌਜੂਦ ਨਹੀਂ ਸੀਗੇ, ਸਿਰਫ ਗੁਰਦੁਆਰੇ ਦੇ ਜਿਹੜੇ ਕੇਅਰ ਟੇਕਰ ਹੈਗੇ ਉਹ ਸੀਗੇ। ਲੇਕਿਨ ਕੋਈ ਇਸ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਜਦੋਂ ਇਹ ਹਮਲਾ ਹੋਇਆ, ਕੋਈ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ ਹੈ। ਉਸੀ ਵਕਤ ਜਦੋਂ ਇਹ ਹਮਲੇ ਦੀ ਖਬਰ ਮਿਲੀ, ਉਹ ਸੂਚਨਾ ਬਾਹਰ ਆਈ, ਉਹਦੇ ਨਾਲ ਹੀ Jammu Kashmir ਪੁਲਿਸ ਦੀ ਟੀਮਸ, SOG ਦੀ ਟੀਮਸ, ਆਰਮੀ ਦੀ ਟੀਮਸ ਉਸ ਪੂਰੇ ਇਲਾਕੇ ਵਿੱਚ ਪਹੁੰਚ ਕੇ ਉਸ ਇਲਾਕੇ ਦਾ ਮੁਹਾਸਰਾ ਕਰ ਲਿਆ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਉਸ ਇਲਾਕੇ ਦੇ ਜਿੰਨੇ ਵੀ CCTV cameras ਹੈਗੇ, ਉਹਨਾਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ, ਇਹ ਦੇਖਣ ਵਾਸਤੇ ਕਿ ਕੌਣ ਆਦਮੀ ਸੀਗਾ, ਕੌਣ ਉਸ ਇਲਾਕੇ ਵਿੱਚ ਆਇਆ ਸੀ ਜਿਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਦੇਖੋ
ਤੇਜਿੰਦਰ, ਪੁੰਛ ਦਾ ਇਲਾਕਾ ਹੈ, ਕਾਫੀ ਸੈਂਸਿਟਿਵ ਇਲਾਕਾ ਹੈ, ਕੀ ਦਹਿਸ਼ਤਗਰਦਾਂ ਦਾ ਹੱਥ ਇਸ ਪੂਰੇ ਹਮਲੇ 'ਚ ਹੋ ਸਕਦਾ ਹੈ?
ਦੇਖੋ, ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਵੀ ਗਤੀਵਿਧੀ ਹੁੰਦੀ ਹੈ, ਘਟਨਾ ਹੁੰਦੀ ਹੈ, ਉਹਦੇ ਵਿੱਚ ਦਹਿਸ਼ਤਗਰਦ ਹੀ ਇਨਵੋਲਵਡ ਹੁੰਦੇ ਨੇ। ਹੁਣ ਇਹ ਦੇਖਣਾ ਇਹ ਰਹੇਗਾ ਕਿ ਕੀ ਇਹ ਕਿਸੇ OGW ਦੇ ਥਰੂ। ਦੇਖੋ, ਜਦੋਂ ਵੀ ਗ੍ਰਨੇਡ ਬਲਾਸਟ ਦੀ ਘਟਨਾ ਹੁੰਦੀ ਹੈ, ਚਾਹੇ ਉਹ ਕਸ਼ਮੀਰ ਘਾਟੀ ਵਿੱਚ ਹੋਵੇ, ਚਾਹੇ ਜੰਮੂ ਰੀਜਨ ਵਿੱਚ ਹੋਵੇ, ਉਹਦੇ ਵਿੱਚ ਕੀ ਕੀਤਾ ਜਾਂਦਾ ਕਿ ਜਿਹੜੇ ਆਤੰਕਵਾਦੀ ਹੈਗੇ ਉਹ ਇਹ ਕੰਮ OGW overground workers ਨੂੰ ਦੇ ਦਿੰਦੇ ਨੇ ਤੇ ਇਹ ਓਵਰਗਰਾਊਂਡ ਵਰਕਰ ਨੇੜੇ ਤੇੜੇ ਆਂਦੇ ਜਾਂਦੇ ਹੀ ਇਹ ਹੈਂਡ ਗ੍ਰਨੇਡ ਸੁੱਟ ਜਾਂਦੇ ਨੇ ਤੇ ਉੱਥੋਂ ਨੱਠਣ ਵਿੱਚ ਕਾਮਯਾਬ ਹੋ ਜਾਂਦੇ ਨੇ। ਹੁਣ ਇਸ ਕਰਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ CCTV cameras ਨੂੰ ਖੰਗਾਲਿਆ ਜਾ ਰਿਹਾ ਪੂਰੇ ਇਲਾਕੇ ਦੇ, ਇਹ ਦੇਖਣ ਵਾਸਤੇ ਕਿ ਉਸ ਟਾਈਮ ਤੇ ਪਾਰਟਿਕੂਲਰ ਮੂਮੈਂਟ ਤੇ ਉਸ ਇਲਾਕੇ ਵਿੱਚ ਕਿਸ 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 ਦੀ ਮੂਵਮੈਂਟ ਸੀਗੀ ਤੇ ਪਲੱਸ ਜਿਹੜਾ ਡੰਪ ਡੇਟਾ ਹੈਗਾ ਮੋਬਾਈਲ ਫੋਨਸ ਦਾ ਕਿ ਉਸ ਵਕਤ ਕਿਹੜੇ ਮੋਬਾਈਲ ਫੋਨ ਇਸ ਇਲਾਕੇ ਵਿੱਚ ਐਕਟਿਵ ਸੀਗੇ, ਕੋਈ ਮੋਬਾਈਲ ਦੇ ਸਿਗਨਲ ਇੱਥੇ ਕੈਚ ਹੋਏ, ਉਹ ਸਾਰਾ ਕੁਝ ਜਿਹੜਾ ਹੈ ਤਫਤੀਸ਼ ਦਾ ਹਿੱਸਾ ਹੈਗਾ, ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ। ਕੇਸ ਰਾਤ ਨੂੰ ਹੀ ਦਰਜ ਕਰ ਲਿਆ ਗਿਆ ਸੀ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਕਰ ਲਈ ਗਈ ਸੀ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਤੇਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ news18 punjab ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਗੁਰਦੁਆਰਾ ਸਾਹਿਬ ਵਿਖਾਈ ਦੇ ਰਿਹਾ ਤਸਵੀਰਾਂ 'ਚ, ਇਸ ਦੇ ਬਾਹਰ ਹੀ ਬਲਾਸਟ ਹੋਇਆ। ਇਸੇ ਵਿਚਾਲੇ ਰਾਤ ਤਕਰੀਬਨ 11:30 ਵਜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਮੌਕੇ ਤੇ ਤਮਾਮ ਟੀਮਾਂ ਮੌਜੂਦ ਨੇ, ਫੋਰੈਂਸਿਕ ਟੀਮਾਂ ਦੇ ਵੱਲੋਂ ਜੋ ਨੇ ਪ੍ਰੂਫ ਜੁਟਾਏ ਜਾ ਰਹੇ ਨੇ। ਇਸ ਵਿਚਾਲੇ ਚਾਈਨੀਜ਼ ਗ੍ਰੇਨੇਡ ਦੇ ਨਾਲ ਹਮਲਾ ਹੋਇਆ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਦਾ ਵਿਸ਼ਾ ਹੈ। ਇਸੇ ਵਿਚਾਲੇ ਜੋ ਪੁਲਿਸ ਹੈ ਮੋਬਾਈਲ ਡੇਟਾ ਉੱਥੋਂ ਜੋ ਆਲੇ ਦੁਆਲੇ ਦੇ ਲੋਕਾਂ ਦਾ ਉਹ ਡੰਪ ਕਰਨ ਦੀ ਕੋਸ਼ਿਸ਼ ਕਰਨ ਜਾ ਰਹੀ ਹੈ। ਇਸ ਵਿਚਾਲੇ ਜਿਨ੍ਹਾਂ ਲੋਕਾਂ ਦੀ ਉਸ ਪੂਰੇ ਇਲਾਕੇ 'ਚ ਮੂਵਮੈਂਟ ਸੀਗੀ, ਉਹਨਾਂ ਨੂੰ ਟਰੇਸ ਕੀਤਾ ਜਾ ਰਿਹਾ ਹੈ, CCTV footage ਖੰਗਾਲੇ ਜਾ ਰਹੇ ਨੇ। ਮੌਕੇ ਤੇ ਤਮਾਮ ਟੀਮਾਂ ਉੱਥੇ ਮੌਜੂਦ ਨੇ, Jammu Kashmir ਦੀ ਪੁਲਿਸ ਉੱਥੇ ਮੌਜੂਦ ਹੈ। ਇਸ ਵਿਚਾਲੇ ਆਰਮੀ ਦੇ ਜਵਾਨ ਉੱਥੇ ਵੱਡੀ ਤਾਦਾਦ 'ਚ ਮੌਜੂਦ ਨੇ, ਸਿਕਿਉਰਿਟੀ ਏਜੰਸੀਜ਼ ਉੱਥੇ ਵੱਡੀ ਤਾਦਾਦ 'ਚ ਮੌਜੂਦ ਨੇ।
यहाँ पे जो हमारा गुरुद्वारा साहब की वॉल है, गेट के साथ बहुत ही बड़ा जो है एक ब्लास्ट हुआ है, जिसकी आवाज़ जो है पूरी पुंछ के अंदर आई है। मैं ये कहना चाहता हूँ, उस शख्स ने जानबूझ के इस गुरुद्वारा साहब को टारगेट करने की कोशिश की है। और मैं ये आपको ज़रूर कहूँ कि इस वक्त जो हमारा 325 साला खालसा पंथ का सिरजना दिवस जो है वो मनाया जा रहा है, जो 7 अप्रैल से लेकर 10 अप्रैल तक इसी गुरुद्वारा साहब में बहुत बड़े फंक्शन होंगे। और 11 अप्रैल को एक नगर कीर्तन जो है इसी गुरुद्वारा साहब से जो है श्रीमन डेरा नंगाल साहब में जाना है, क्योंकि जिसके बीच में हज़ारों के तादाद में संगतें जो बाहर से आ रही हैं, रागी आ रहे हैं, प्रचारक आ रहे हैं, बहुत बहुत बड़े विद्वान आ रहे हैं। मगर उसके साथ साथ हमारा इलेक्शन भी आ रहा है। इस शख्स ने हिंदू मुस्लिम भाईचारे को नुकसान पहुंचाने की कोशिश की है। इसने देश की एकता और अखंडता को नुकसान पहुंचाने की कोशिश की है। हम ये सोच भी नहीं सकते कि ऐसी घिनौनी हरकत उस शख्स ने यहाँ पे की है। और यहाँ पे मैं ज़रूर कहूँगा, सारी एडमिनिस्ट्रेशन यहाँ पे पहुँची हुई थी, यहाँ के एसएसपी पुंछ और इसके साथ साथ डीसी पुंछ और भी जितनी एजेंसीज के लोग हैं यहाँ पे पहुँचे हुए थे, मोहल्ले वाले सारे पहुँचे हुए थे।